ਉਹਨਾਂ ਨੇ ਵਿਸ਼ਵਾਸਘਾਤ ਕੀਤਾ ਤੇ ਮੈਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਤੁਕ ਯਾਦ ਆ ਗਈ। 1984 ਚ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਤੇ ਦਿੱਲੀ ਕਤਲੇਆਮ ਹੋਇਆ, ਤਾਂ ਸਾਡੇ ਪਟਿਆਲੇ ਦੇ ਵਿੱਚ ਬੂਟਾ ਸਿੰਘ ਵਾਲਾ ਨਾਲ ਪਿੰਡ ਪੈਂਦਾ ਹੈ। ਬਹੁਤ ਹੀ ਪੜ੍ਹੇ ਲਿਖੇ ਇਨਸਾਨ ਸਰਦਾਰ ਨਰੈਣ ਸਿੰਘ ਜੀ ਨੇ ਇੱਕ ਕਿਤਾਬ ਲਿਖੀ। ਸਾਨੂੰ ਮੱਛੀ ਕਿਹਾ ਉਹਨਾਂ ਨੇ, ਗੁਰਬਾਣੀ 'ਚ ਲਿਖਿਆ ਹੈ, ਮਛਲੀ ਜਾਲ ਨਾ ਜਾਣਿਆ, ਮਛਲੀ ਜਾਲ ਨਾ ਜਾਣਿਆ, ਸਰ ਖਾਰਾ ਅਸਗਾਹ, ਸਮੁੰਦਰ ਬਹੁਤ ਡੂੰਘਾ ਹੈ। ਅਤ ਸਿਆਣੀ ਸੋਹਣੀ, ਖਾਲਸਾ ਪੰਥ ਨੂੰ ਕਿਹਾ, ਅਤ ਸਿਆਣੀ ਸੋਹਣੀ ਕਿਉ ਕੀਤੋ ਵਿਸਾਹ, ਕਿਉਂ ਵਿਸ਼ਵਾਸ ਕਰ ਬੈਠੀ ਹੈ ਕੌਮੇ। ਇਹ ਕਿਤਾਬ ਲਿਖੀ ਹੈ ਸਰਦਾਰ ਨਰੈਣ ਸਿੰਘ ਨੇ, ਜਿਹੜੇ ਪਛੜੀਆਂ ਸ਼੍ਰੇਣੀਆਂ ਦੇ ਡਾਇਰੈਕਟਰ ਰਿਟਾਇਰ ਹੋਏ ਸੀ ਤੇ ਇਸ ਤੋਂ ਵੀ ਜ਼ਿਆਦਾ ਪੰਜਾ ਸਾਹਿਬ ਤੇ ਨਨਕਾਣਾ ਸਾਹਿਬ ਦੇ 22 ਸਾਲ ਮੈਨੇਜਰ ਰਹੇ ਨੇ। ਤੇ ਜਿਹੜਾ ਖਾਲਸਾ ਕਾਲਜ ਬੰਬੇ ਬਣਿਆ ਨਾ, ਇਹਦੀ ਆਪ ਜਾ ਕੇ 5 ਲੱਖ ਰੁਪਈਆ ਨਨਕਾਣਾ ਸਾਹਿਬ ਤੋਂ ਦੇ ਕੇ ਉਹਦੀ ਉਸਾਰੀ ਕਰਾਈ ਸੀ। ਉਸ ਬੰਦੇ ਨੇ ਕਿਹਾ, ਮਛਲੀ ਜਾਲ ਨਾ ਜਾਣਿਆ, ਸਰ ਖਾਰਾ ਅਸਗਾਹ, ਅਤ ਸਿਆਣੀ ਸੋਹਣੀ ਕਿਉ ਕੀਤੋ ਵਿਸਾਹ। ਇਹ ਗੁਰੂ ਗ੍ਰੰਥ ਸਾਹਿਬ, ਗੁਰੂ ਨਾਨਕ ਸਾਹਿਬ ਦੇ ਬਚਨ। ਸੋ ਅਸੀਂ, ਸਾਡੇ ਪੁਰਖਿਆਂ ਨੇ ਅਚਨਚੇਤੇ ਜਾਂ ਘੱਟ ਸਮਝ ਕਰਕੇ ਇਹ ਜਾਲ ਨਹੀਂ ਜਾਣਿਆ, ਪਰ ਜਿਉਂ-ਜਿਉਂ ਟਾਈਮ ਬੀਤਿਆ, ਸਾਨੂੰ ਪਤਾ ਲੱਗ ਗਿਆ ਕਿ ਸਾਡੇ ਤੇ ਜਾਲ ਹਿੰਦੁਸਤਾਨ ਰੂਪੀ ਪੈ ਚੁੱਕਾ ਹੈ। ਸੋ ਉਸ ਚੀਜ਼ ਨੂੰ ਮਨਾਉਣ ਦੇ ਖਾਤਰ, ਭਾਵ ਦੁਨੀਆ ਨੂੰ ਦੱਸਣ ਦੇ ਖਾਤਰ, ਬੇਸ਼ੱਕ ਮਛਲੀ ਤੁਸੀਂ ਫੜ ਲਈ ਹੈ, ਪਰ ਇਹ ਕੌਮ ਖੰਡੇ ਤੇ ਧਾਰ ਚੋਂ ਪੈਦਾ ਹੋਈ ਹੈ। ਇਹ ਕੌਮ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਜੀ ਦੀ ਕੌਮ ਹੈ। ਇਹ ਖਾਲਸਾ ਰਾਜ ਦੀ ਕਾਇਮੀ ਬਿਨਾਂ, ਜਾਂ ਇਹ ਕਹਿ ਲਓ ਆਜ਼ਾਦ ਹੋਏ ਬਿਨਾਂ ਜਿੰਦੀ ਹੀ ਨਹੀਂ ਰਹਿ ਸਕਦੀ। ਅਸੀਂ ਮਰਨਾ ਨਹੀਂ ਚਾਹੁੰਦੇ, ਅਸੀਂ ਜਿਉਣਾ ਚਾਹੁੰਦੇ ਹਾਂ। ਤੇ ਸਾਡੀ ਪਹਿਲੀ ਸ਼ਰਤ ਇਹ ਹੈ ਕਿ ਅਸੀਂ ਜਿਉਂਦੇ ਤਾਂ ਰਹਾਂਗੇ।